ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790।
ਚੁੰਨੀ ਆਲੇ, ਚੁੰਨੀ ਆਲੇ।
ਅੱਜ ਦੀ ਵੀਡੀਓ ਵਿੱਚ ਦੋਸਤੋ ਆਪਾਂ ਤੁਹਾਡੇ ਲਈ ਇੱਕ ਤਾਜੀ ਸੂਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਬਾਈ ਸਤਿ ਸ੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਸਤਿ ਸ਼੍ਰੀ ਅਕਾਲ ਬਾਈ। ਬਾਈ ਨਾਂ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਮੋਬਾਈਲ ਨੰਬਰ
7508883132।
7508883132। ਜਿਹੜੀ ਲਖਵਿੰਦਰ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨੇ, ਕਿੰਨਵਾਂ ਸੂਆ?
ਤੀਜਾ ਸੂਆ ਸੂਈ।
ਤੀਜਾ ਸੂਆ ਸੂਈ ਹੈ ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
ਤੀਜਾ ਦਿਨ ਹੀ ਹੈ ਬਾਈ।
ਸੂਈ ਨੂੰ ਤੀਜਾ ਦਿਨ ਤੇ ਮਗਰ ਬੱਚਾ ਕੀ ਹੈ?
ਕੱਟਾ ਗਾ ਬਾਈ।
ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦੀ ਦੋਸਤੋ। ਮਗਰ ਬੱਚਾ ਕੱਟਾ, ਤੀਜਾ ਦਿਨ ਸੂਈ ਨੂੰ ਹੈ। ਤੇ ਲਖਵਿੰਦਰ ਹੁਣ ਹਾਜ਼ਰ ਦੁੱਧ ਕਿੰਨਾ ਗਾ?
9-10 ਕਿਲੋ ਤੋਂ ਹੋਊ।
ਦੋਸਤੋ 9-10 ਕਿਲੋ ਦੁੱਧ ਵੀਰ ਕਹਿੰਦਾ ਬਿਲਕੁਲ ਐਨ ਹਾਜ਼ਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋਗੇ। ਚੋਣ ਚਵਾ ਦੀ ਓਕੇ ਲਖਵਿੰਦਰ?
ਇੱਕ ਨੰਬਰ ਆ ਬਾਈ।
ਦੋਸਤੋ ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਮੱਝ ਆ, ਅਗਾੜੀ ਪਿਛਾੜੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਚੰਗਾ ਹਵਾਨਾ ਗਾ। ਤੀਜਾ ਦਿਨ ਸੂਈ ਨੂੰ ਆ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ 3 ਵਜੇ ਦੇ ਲਗਭਗ ਆ। ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕੀਤੀ ਹੈ। ਸਵੇਰ ਦੀ ਚਵਾਈ ਲਖਵਿੰਦਰ ਕਿੰਨੇ ਵਜੇ ਹੋਈ ਹੋਈ ਹੈ ਵੀਰੇ?
6:30 ਵਜੇ ਸੂਈ ਬਾਈ।
ਸਵੇਰ ਦੀ ਚਵਾਈ ਦੋਸਤੋ ਵੀਰ ਕਹਿੰਦਾ ਵੀ 6:30 ਵਜੇ ਦੇ ਲਗਭਗ ਹੋਈ ਹੋਈ ਹੈ। ਮਗਰ ਬੱਚਾ ਕੱਟਾ ਹਨਾ ਵੀਰੇ?
ਹਾਂ ਹਾਂ
ਤੇ ਕਿੰਨਾ ਕੁ ਦੁੱਧ ਦੇ ਦੂ ਲਖਵਿੰਦਰ?
ਬਈ ਯਾਰ, ਦੇ ਦੂ 12-13 ਕਿਲੋ।
12-13 ਕਿਲੋ ਦੁੱਧ ਦੋਸਤੋ ਮੱਝ ਦੇਣ ਦਾ ਹੱਕ ਵੀ ਬਣਦਾ ਹੈਗਾ, ਕਿਉਂਕਿ ਥਣ ਹਵਾਨੇ ਦੀ ਸਾਫ ਆ, ਨਿਖੜਵਾਂ ਥਣ ਆ ਗੈਪ ਵਾਲਾ ਆ। ਨੇੜੇ ਤੋਂ ਤੁਸੀਂ ਥਣ ਹਵਾਨਾ ਚੈੱਕ ਕਰ ਸਕਦੇ ਹੋ ਦੋਸਤੋ। ਤੇ ਚੋਣ ਚਵਾ ਦੀ ਓਕੇ ਲਖਵਿੰਦਰ?
ਹਾਂ ਬਾਈ, ਓਕੇ।
ਚੋਣ ਚਵਾ ਦੀ ਦੋਸਤੋ ਹੈਗੀ ਆ ਓਕੇ। ਵੀਰੇ ਬੱਚਾ ਛੱਡ ਕੇ ਧਾਰਾਂ ਮਰਵਾ ਕੇ ਦਿਖਾ ਦੇ ਦੋਸਤੋ। ਬੱਚਾ ਲਾ ਕੇ ਮੱਝ ਆਪਣੀ ਪਹਿਲਾਂ ਪਸਮਾ ਚ ਲਿਆਂਦੀ ਹੋਈ ਹੈ। ਤੀਜਾ ਦਿਨ ਮੱਝ ਸੂਈ ਨੂੰ ਹੈ ਦੋਸਤੋ ਤੇ ਮਗਰ ਬੱਚਾ ਕੱਟਾ। 8-9 ਕਿਲੋ ਦੋਸਤੋ ਦੁੱਧ ਵੀਰ ਕਹਿੰਦਾ ਬਿਲਕੁਲ ਐਨ ਹਾਜ਼ਰ ਹੈ। ਬੱਚਾ ਦੀ ਲੋਈ ਲੈ ਰਹੀ ਹੈ, ਨਾੜੂਆ ਬਿਲਕੁਲ ਬੱਚੇ ਦੇ ਨਾਲ। ਚੋਣ ਚਵਾ ਦੀ ਹੈਗੀ ਆ ਓਕੇ ਵੀਰ ਕਹਿੰਦਾ ਦੋਸਤੋ। ਬੱਚਾ ਪ੍ਰੋਪਰ ਲੈਂਦੀ ਆ ਮੱਝ। ਬੱਚਾ ਚੁੰਗਦਾ ਦਿਖਾਤਾ ਆਪਾਂ ਤੁਹਾਨੂੰ ਤੇ ਮੱਝ ਬੱਚਾ ਚੱਟਦੀ ਦਿਖਾਤੀ। ਲੈਣ ਦੇਣ ਵਾਲਾ ਰੇਟ ਕੀ ਹੋਊਗਾ ਲਖਵਿੰਦਰ ਇਹਦਾ?
ਮੁੱਲ ਤਾਂ ਬਈ 1,25 ਕਰ।
ਮੁੱਲ 1.25 ਆ, ਮਾਣ ਤਾਣ ਹੋਊਗਾ?
ਹਾਂ, ਮਾਨ ਇੱਕ ਵੀਹ ਦੀ।
ਜੈਸ ਨੋ ਕਿੰਨੇ ਦੀ ਦੇਵਾਂਗੇ? 1 ਲੱਖ ਤੇ ਦੋਸਤੋ 20,000 ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। 1 ਲੱਖ ਤੇ 20,000 ਚੋਂ ਵੀ ਤੁਹਾਡਾ ਮਾਣ ਤਾਣ ਹੋਊਗਾ। ਬੱਚਾ ਤੁਹਾਨੂੰ ਦੋਸਤੋ ਆਪਾਂ ਪ੍ਰੋਪਰ ਚੁੰਗਦਾ ਦਿਖਾਤਾ, ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦਰਮਿਆਨਾ ਮੀਡੀਅਮ ਸਾਈਜ਼ ਚ ਕੱਦ ਆ ਦੋਸਤੋ ਮੱਝ ਦਾ। ਆਮ ਤੁਸੀਂ ਮੱਝ ਪਹਿਲੇ ਪਾਸੇ ਖੜੀ ਦੇਖ ਸਕਦੇ ਹੋਗੇ। ਜ਼ਿਆਦੇ ਕੱਦ ਵੱਡਾ ਨਹੀਂ ਹੈਗਾ ਤੇ ਜ਼ਿਆਦੇ ਕੱਦ ਛੋਟਾ ਨਹੀਂ ਹੈਗਾ, ਦਰਮਿਆਨਾ ਮੀਡੀਅਮ ਸਾਈਜ਼ ਚ ਕੱਦ, ਚੋਣ ਚਵਾ ਦੀ ਇੱਕ ਨੰਬਰ। ਤੇ ਲਖਵਿੰਦਰ ਧਾਰਾਂ ਮਾਰ ਕੇ ਦਿਖਾ ਦੇ ਵੀਰੇ। ਲੈਣ ਦੇਣ ਵਾਲਾ ਰੇਟ ਵੀਰ ਨੇ 1 ਲੱਖ ਦੇ ਦੋਸਤੋ 25,000 ਕੀਤਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜ਼ਰੂਰ ਕੰਟੈਕਟ ਕਰਦੇ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਹੈਗੀ ਐਨ ਇੱਕ ਨੰਬਰ। ਮੂਹਰਲਿਆਂ ਚ ਵੀ ਮਾਰ ਦੇ ਵੀਰੇ।
ਦੋਸਤੋ, ਚਵਾਈ ਦੀ ਹੈਗੀ ਆ ਵੀਰ ਕਹਿੰਦਾ ਓਕੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਜਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਬਸ।